ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ ਠੀਕ ਠਾਕ? ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਆਏ ਹਾਂ ਵੀਡੀਓ ਬਣਾ ਕੇ, ਤੇ ਬੱਚੇ ਕਹਿਣ ਡਏ ਕੁਝ ਖਾਣ ਨੂੰ ਦਿਲ ਕਰਨ ਡਿਆ ਵਾ, ਤੇ ਮੈਂ ਬਣਾਉਣ ਲੱਗੀ ਆ ਸੈਂਡਵਿਚ। ਇਹ ਵੀ ਨਵਾਂ ਲਿਆਂਦਾ ਸੀ, ਤੇ ਮੈਂ ਕਿਹਾ ਨਾਲੇ ਅੱਜ ਇਹਦੀ ਕਰੀਏ ਸ਼ੁਰੂਆਤ, ਵਿਖਾਇਓ। ਤੇ ਮੈਂ ਕਿਹਾ ਨਾਲੇ ਇਹਦੀ ਸ਼ੁਰੂਆਤ ਕਰ ਲਈਏ ਅੱਜ, ਤੇ ਨਾਲੇ ਖਾਣ ਨੂੰ ਬਣਾ ਲਈਏ। ਤੇ ਇਹਦੇ ਵਿੱਚ ਮੈਂ ਪਾਇਆ ਵਾ ਪਿਆਜ਼, ਖੀਰਾ ਤੇ ਹਰੀ ਮਿਰਚ ਤੇ ਟਮਾਟਰ ਆਂਦੇ ਵੀ ਨਾ ਪਾਇਓ, ਤੇ ਨਹੀਂ ਪਾਏ ਵਿੱਚ। ਤੇ ਹੋਰ ਆਪਾਂ ਲੂਣ ਤੇ ਹੋਰ ਕੀ ਪਾਇਆ ਕਰਨਾ?
ਲੂਣ, ਚਾਟ ਮਸਾਲਾ।
ਹਾਂ।
ਤੇ ਮਿਓਨੀਜ਼ ਪਾਈ।
ਹਾਂ, ਉਹ ਪਾਈ ਆ। ਉਹਦਾ ਕਰਨ ਨੇ ਇੱਕ ਪਾਸੇ ਆਲੂ ਵੀ ਉਬਾਲਣ ਵਾਸਤੇ ਰੱਖੇ ਸੀ, ਤੇ ਮੈਂ ਕਿਹਾ ਉਹ ਆਪਾਂ ਕਿਸੇ ਦਿਨ ਫੇਰ ਬਣਾਵਾਂਗੇ, ਅੱਜ ਆਪਾਂ ਨਾ ਇਦਾਂ ਖੀਰੇ ਖਾਰੇ ਵਾਲੀ ਬਣਾਉਂਦੇ ਆ, ਠੀਕ ਆ ਨਾ? ਤੇ ਹੁਣ ਆਪਾਂ ਬਣਾਉਂਦੇ ਆ ਇਹ, ਤੇ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਵਿਖਾਉਂਦੇ ਆ।
ਲਓ ਜੀ, ਆਪਾਂ ਲਓ ਜੀ, ਆਪਾਂ ਕਰ ਲਿਆ ਜੀ ਰੈਡੀ ਸਮਾਨ ਸਾਰਾ ਹੀ। ਤੇ ਹੁਣ ਮੰਮੀ ਕਰਨ ਲੱਗੇ ਆ। ਮੰਮੀ, ਚਾਟ ਮਸਾਲਾ ਪਾ ਲਾ ਹੁਣ ਮਾੜਾ।
ਚਲ, ਬਹੁਤ ਬਹੁਤ।
ਹੈਂ? ਬਹੁਤ। ਪਹਿਲਾਂ ਨੀ, ਹੁਣ ਨੀ ਨਾ ਪਾਇਆ ਤੁਸੀਂ?
ਨਹੀਂ, ਮੈਂ ਪਹਿਲਾਂ ਹੀ ਵਾਹਵਾ ਪਾਇਆ।
ਆ ਲਾ ਦਾਂ?
ਤੇ ਇਹ ਇੰਡਕਸ਼ਨ ਲਾ ਦੋ, ਉਸ ਤੋਂ ਬਾਅਦ।
ਇਹ ਆਪਾਂ ਪਹਿਲੀ ਵਾਰੀ ਟਰਾਈ ਕਰਨ ਲੱਗੇ ਆ ਜੀ ਇਹ ਚੀਜ਼। ਵੇਖੋ ਹੁਣ ਕਿੱਦਾਂ ਦੀ ਬਣਦੀ ਹੈ।
ਇੱਕ ਮਿੰਟ, ਮੈਂ ਦੋ ਤੇ ਬਣਾਉਣਾ। ਬ੍ਰੈਡ ਉੱਪਰ ਲਾਉਣਾ ਕਿ ਜਾਂ? ਆ ਲਓ ਜੀ।
ਉੱਥੇ ਵੀ ਲਾਉਣਾ ਜੀ ਮਾੜਾ ਮਾੜਾ।
ਉੱਪਰ ਵੀ ਲਾਉਣਾ?
ਹਾਂਜੀ, ਥੋੜਾ ਥੋੜਾ ਜਿੱਥੇ ਰੱਖਣਾ। ਰੋਟੀ। ਲਓ ਜੀ, ਇੱਕ ਤੇ ਆਪਾਂ ਰੱਖਤਾ ਵਾ ਵਿੱਚ, ਤੇ ਹੁਣ ਜਦੋਂ ਇਹ ਹੋ ਗਿਆ ਥੋੜਾ ਜਿਹਾ ਟਾਈਮ, 2 ਮਿੰਟ ਲੱਗਦੇ ਨੇ ਮੰਮੀ ਇਹਨੂੰ।
ਓਕੇ।
ਲਾ ਦਿਓ ਵੀ ਵੇਖ ਕੇ। ਇਹਦਾ ਪਾਸਾ ਪਲਟਾਉਣਾ ਜੀ। ਬਾਕੀ ਇਹ ਆ ਵੀ ਆਪਾਂ ਪਹਿਲੀ ਵਾਰੀ ਮਤਲਬ ਕਿ ਟਰਾਈ ਕਰਨ ਲੱਗੇ ਆ ਚੀਜ਼ ਘਰ।
ਹਾਂ, ਝੂਠ ਨਹੀਂ ਬੋਲਦੇ ਵੀ ਇਹ ਅੱਗੇ ਬਣਾਏ ਨਹੀਂ।
ਇਹ ਤੇ ਆਪਾਂ ਮੰਨ ਕੇ ਲਿਆਂਦੇ ਨੂੰ ਮੰਮੀ, ਟੋਸਟ ਲਿਆਂਦੇ ਕਿੰਨਾ ਟਾਈਮ, ਮੇਰੇ ਖਿਆਲ ਮਹੀਨਾ ਹੀ ਹੋਇਆ ਵਾ, ਮਹੀਨਾ ਵੀ ਹੋਇਆ।
ਨਹੀਂ, ਨਹੀਂ, 10 ਵੀ ਦਿਨ ਕਿੱਥੇ
10 ਦਿਨ। ਹਾਂ, ਮੈਂ ਕੱਪੜੇ ਲੈਣ ਗਿਆ ਸੀ ਉਦੋਂ, ਤੇ ਉਦੋਂ ਸਲਾਹ ਬਣ ਗਈ ਤੇ ਉਦੋਂ ਲੈ ਆਏ ਆਪਾਂ।
5 ਕੁ ਦਿਨ ਹੋਏ ਸਾਨੂੰ ਲਿਆਂਦੇ।
ਖੋਲ ਕੇ ਵੇਖਿਓ ਕੋਈ।
ਖੋਲੋ। ਪਾਸਾ ਪਲਟਾ ਦੋ ਥੋੜਾ ਜਿਹਾ। ਫੇਰ ਲਾ ਦੇ ਇੱਕ ਵਾਰੀ ਘਿਓ ਦਾ ਨਾ।
ਘਿਓ ਮੈਨੂੰ ਨਹੀਂ, ਇਹਦੇ ਨਾਲ ਨਹੀਂ ਵਧੀਆ ਲੱਗਦਾ। ਇਹਦੇ ਨਾਲ ਨਹੀਂ ਮੈਨੂੰ, ਦੂਜੇ ਨਾਲ ਲਾਉਂ ਆਪਣੇ ਹਿਸਾਬ ਨਾਲ।
ਇਹ ਜ਼ਿਆਦਾ ਹੋ ਜਾਣਾ।
ਨਹੀਂ ਜ਼ਿਆਦਾ ਹੁੰਦਾ।
ਚਲੋ ਕਰ ਦੋ ਬੰਦ। ਬੰਦ ਕਰ ਦੋ।
ਹੋ ਗਿਆ। ਹੋ ਗਿਆ। ਕਰਨ, ਥੋੜਾ ਜਿਹਾ ਘਿਓ ਕੱਢੋ ਜਾਂ ਉੱਪਰੋਂ ਡੋਲੂ ਲਾ ਲਾ ਘਿਓ ਵਾਲਾ, ਉਹ ਉੱਪਰ ਵਾਲਾ ਲਾ ਲਾ।
ਬਾਕੀ ਹੁਣ ਵੇਖੋ ਜੀ ਕਿੱਦਾਂ ਦਾ ਬਣਦਾ।
ਆ ਲਓ ਜੀ, ਆਪਣੇ ਬਣ ਕੇ ਹੋ ਗਏ ਆ ਤਿਆਰ। ਤੇ ਹੁਣ ਆਪਾਂ
ਲਓ ਜੀ, ਕ੍ਰਿਸਪੀ ਬਣੇ ਨਾ।
ਠੀਕ ਆ।
ਇਹ ਆ ਵੀ ਜਦੋਂ ਇਹਦਾ ਇਹ ਹੈਵਲ ਦਾ ਵਾ ਨਾ, ਵੀ ਜਦੋਂ ਮਤਲਬ ਕਿ ਰੈਡੀ ਹੋ ਜਾਂਦਾ ਨਾ, ਇੱਥੇ ਆ ਗ੍ਰੀਨ ਸ਼ੋ ਕਰ ਦਿੰਦੀ ਆ ਵੀ ਬਣ ਗਿਆ ਵਾ। ਬਾਕੀ ਟੇਸਟ ਕਰਕੇ ਦੱਸਦੇ ਆ ਕੀ ਸਿਸਟਮ। ਹਿਸਾਬ ਨਾਲ ਜ਼ਿਆਦਾ ਹੋ ਗਿਆ।
ਕੋਈ ਗੱਲ ਨਹੀਂ, ਇਹ ਕਿਹੜਾ ਮਾੜਾ ਵਾ, ਦੇਸੀ ਆ।
ਹੈ ਤਾਂ ਦੇਸੀ ਆ। ਥੋੜਾ ਹੋਰ ਲਾ ਦੇ। ਕਰ ਦੇ ਬੰਦ, ਕਰ ਦੇ। ਲਓ ਜੀ, ਹੁਣ ਇਹ ਵੀ ਹੋ ਗਿਆ ਬੰਦ ਤੇ ਜਦੋਂ ਹੋ ਗਿਆ ਇਹ ਰੈਡੀ ਤੇ ਉਦੋਂ ਲੱਗ ਜੂ ਪਤਾ।
ਵੇਖਣ ਨੂੰ ਤਾਂ ਬਹੁਤ ਟੇਸਟ ਲੱਗਣ ਡਏ ਆ ਤੇ ਹੁਣ ਖਾ ਕੇ ਪਤਾ ਲੱਗੇਗਾ, ਹਨਾ?
ਖਾ ਕੇ ਪਤਾ ਲੱਗੇਗਾ ਹੁਣ।
ਪਰ ਕਰਨ ਨੇ ਮੈਨੂੰ ਦੂਜੀ ਸੌਸ ਨਹੀਂ ਜੇ ਵਿੱਚ ਲਾਉਣ ਦਿੱਤੀ।
ਪਤਾ ਗੱਲ ਕੀ ਆ, ਜਿਹੜੀ ਇਹ ਦੂਜੀ ਆ ਨਾ ਫਿਰ ਟੋਮੈਟੋ ਸੌਸ ਆ, ਉਹਦਾ ਫਿਰ ਥੋੜਾ ਜਿਹਾ ਨਾ ਟੇਸਟ ਮਤਲਬ ਕਿ ਹੋ ਜਾਂਦਾ ਵਾ, ਮਿੱਠਾ ਮਿੱਠਾ ਜਿਹਾ ਹੋ ਜਾਂਦਾ ਵਾ। ਉਹ ਇਹ ਆ ਵੀ ਉਹ ਸਾਈਡ ਦਾ ਆਪਾਂ ਲਾ ਲਾਂਗੇ ਉਦਾਂ। ਤੇ ਬਾਕੀ ਹੁਣ ਆਪਾਂ ਅੱਜ ਚਲੋ ਟਾਈਮ ਥੋੜਾ ਸੀ, ਨਹੀਂ ਤਾਂ ਆਪਾਂ ਦੂਜੀ ਵੀ ਬਣਾਉਣੀ।
ਬ੍ਰੈਡ ਵੀ ਕਰਨ ਛੋਟੇ ਹੀ ਮਿਲੇ।
ਗ੍ਰੀਨ ਸੌਸ ਨਹੀਂ ਤੇ ਬਣਾਉਣੀ, ਜਿਹੜੀ ਘਰ ਬਣਾਈ ਦੀ ਆ, ਉਹ ਜ਼ਿਆਦਾ ਸਵਾਦ ਬਣਦੀ ਆ ਦਹੀਂ ਦੂਹੀਂ ਵਾਲੀ।
ਉਹ ਕਿਸੇ ਦਿਨ ਫੇਰ ਟਰਾਈ ਕਰਾਂਗੇ।
ਉਹ ਮੈਨੂੰ ਬਣਾਉਣੀ ਆਉਂਦੀ, ਇਹਨਾਂ ਨੂੰ ਨਹੀਂ ਆਉਂਦੀ ਉਹ।
ਅੱਜ ਨਾ ਉਹ ਬ੍ਰੈਡ ਵੀ ਉਹਦੇ ਕੋਲ ਨਹੀਂ ਆਂਦਾ ਸੀ, ਆਉਣ ਵਾਲੇ ਆ।
ਕੌਣ, ਮੋਹਨ?
ਦੁਕਾਨ ਵਾਲਾ। ਫਿਰ ਮੈਂ ਕਿਹਾ ਚੱਲ ਤੂੰ ਛੋਟਾ ਹੀ ਦੇ ਦੇ।
ਪਾਸਾ ਬਣਾ ਲੈ।
ਅਜੇ ਨਹੀਂ ਮੈਂ ਆਉਣਾ ਤੇ ਹੁਣ ਇਹਦਾ ਮੈਂ ਹੱਲ ਕੀ ਕਰਾਂ?
ਚਲੋ, ਇੱਕੋ ਰਹਿ ਗਿਆ।
ਨਾ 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 ਨਾ, ਇਹਦਾ ਹਾਫ ਕਰ ਦੋ, ਹਾਫ ਕਰ ਦੋ ਇਹਦਾ।
ਇਹਦਾ ਹਲਕਾ
ਇਹ ਹਾਂ, ਇੱਕ ਹਾਫ ਕਰ ਦੋ। ਹਾਫ ਤੇ ਵੈਸੇ ਇਹ ਵੀ ਕਰ ਦਿੰਦੇ ਆ, ਹਨਾ?
ਕਰ ਲਓ, ਕਰਨੇ ਆ।
ਹੋ ਗਿਆ। ਲਓ ਜੀ, ਵੇਖੋ ਇਹ ਵੀ ਹੁਣ ਕਿੰਨੇ ਵਧੀਆ ਲੱਗਣ ਡੇ। ਮੰਮੀ, ਇੱਕ ਵਾਰੀ ਪਲਟਾ ਦੋ ਮੈਂ ਕਿ ਨਹੀਂ?
ਪਲਟਾਉਣ ਦੀ ਲੋੜ ਹੈ
ਦੇਖੋ
ਨਹੀਂ ਕਰ।
ਨਹੀਂ ਹੋ ਗਈ।
ਹਾਂ, ਜੇ ਕਰਨੇ ਆ ਜ਼ਿਆਦਾ ਥੋੜਾ ਕਰ।
ਤੇ ਲਾਓ। ਨਹੀਂ ਨਹੀਂ ਨਹੀਂ, ਜ਼ਿਆਦਾ ਹੀ ਰਹਿਣ ਦੇ। ਬਹੁਤ ਬਹੁਤ ਜ਼ਿਆਦਾ ਗਰਮ, ਬਹੁਤ ਜ਼ਿਆਦਾ ਗਰਮ ਆਏ ਤੇ।
ਦੇਸੀ ਘਿਓ ਹੀ ਮੈਂ ਲਾਉਣੀ, ਮੈਂ ਦੂਸਰਾ ਘਿਓ ਨਹੀਂ ਲਾਇਆ ਹੈਗਾ।
ਇਹ ਆਪ ਹੀ ਹੁਣ ਘਰ ਨਵੀਂ ਚੀਜ਼ ਆਈ ਹੈ ਤੇ ਵੇਖਾਂਗੇ ਵੀ ਕਿੱਦਾਂ ਦੇ ਟੇਸਟ ਬਣਾਉਣ ਲੱਗੀ ਹੈ ਕੀ।
ਅੱਜ ਇਹ ਵਾਲਾ ਆਪਾਂ ਲੱਗੇ ਬਣਾਉਣ ਤੇ ਅਗਲੀ ਵਾਰ ਜਦੋਂ ਟਰਾਈ ਕਰਾਂਗੇ ਨਾ, ਫਿਰ ਆਪਾਂ ਵਿੱਚ ਆਲੂ ਫਿਲ ਕਰਕੇ ਨਾ ਤੇ ਫਿਰ ਬਣਾਵਾਂਗੇ।
ਹਾਂ, ਉਹਨਾਂ ਦੀ ਫਿਲਿੰਗ ਕਰਕੇ ਫਿਰ ਕਰਾਂਗੇ ਟਰਾਈ। ਉਹ ਤਾਂ ਮੈਂ ਵੈਸੇ ਉਬਾਲਤੇ ਸੀ ਆਲੂ, ਪਰ
ਆਲੂ ਕਰਨ ਨੇ ਉਬਾਲਤੇ ਹੀ ਤੇ ਤੁਹਾਨੂੰ ਮੈਂ ਕੀ ਦੱਸਾਂ ਵੀ ਦੋਵੇਂ ਭੈਣ ਭਰਾ ਵਾ ਤੇ ਦੋਵਾਂ ਦੀਆਂ ਡਿਮਾਂਡਾਂ ਵੱਖੋ ਵੱਖ ਆ, ਅਲੱਗ ਅਲੱਗ। ਉਹ ਕਹਿੰਦਾ ਸੀ ਆਲੂ ਵਾਲੇ ਖਾਈਏ ਤੇ ਖਾਣੇ ਆ, ਤੇ ਬੇਟੀ ਕਹਿੰਦੀ ਵੀ ਨਹੀਂ, ਆਲੂ ਵਾਲੇ ਨਹੀਂ ਖਾਣੇ ਅੱਜ।
ਨਹੀਂ ਆਇਆ ਬੰਦੇ ਹੋ ਗਏ।
ਪਹਿਲੇ ਨੂੰ ਟਾਈਮ ਲੱਗਾ ਸੀ, ਹੁਣ ਤੇ ਮਿੰਟੋ ਮਿੰਟ ਹੀ ਬਣ ਗਏ। ਆਹ ਲਓ ਜੀ, ਬਣ ਗਏ ਆਪਣੇ ਸੈਂਡਵਿਚ। ਤੇ
ਸੁੰਡ ਪਾਉਣੀ ਮੰਮੀ ਚਾਹ ਚ?
ਅਦਰਕ ਪਾਓ ਥੋੜਾ ਜਿਹਾ।
ਨਹੀਂ, ਸੁੰਡ ਨਹੀਂ ਪਾਉਣੀ, ਥੋੜੀ ਜਿਹੀ ਪਾ ਲੈਂਦੇ।
ਨਹੀਂ ਨਹੀਂ, ਚਲੋ ਜੀ, ਇਹ ਕੰਮ ਆਪਣਾ ਹੋ ਗਿਆ ਜੇ ਫਿਨਿਸ਼, ਠੀਕ ਆ।
ਲਓ ਜੀ, ਅਦਰਕ ਵੀ ਪਾ ਦਿੱਤੀ।
ਹੁਣ ਖਵਾ ਕੇ ਖਾਂਦਿਆਂ ਤੁਹਾਨੂੰ ਦੱਸਦੇ ਆ ਖਾ ਕੇ ਟੇਸਟ।
ਇਹ ਵੀ ਬਣ ਗਈ। ਹੁਣ ਗਰਮ ਹੋ ਗਈ ਨਾ ਐਕਚੁਅਲੀ ਇਹ। ਮੰਮੀ, ਇੱਕ ਕੱਢ ਲਓ, ਇੱਕ ਹੋ ਗਿਆ ਜੀ।
ਹਾਂਜੀ, ਹੋ ਵੀ ਗਿਆ। ਓ ਹੋ ਹੋ,
ਪਾਸਾ ਪਲਟਾ ਦੋ ਨਾ, ਉਹਦਾ ਪਾਸਾ। ਲਓ ਜੀ, ਚਾਹ ਵੀ ਆਪਾਂ ਕਰਨ ਲੱਗੇ ਰੈਡੀ ਨਾਲ। ਤੇ ਕਰ ਦੋ, ਬੰਦ ਕਰ ਦੋ। ਤੇ ਇਹ ਲਾਇਆ ਨਾ ਨਾ ਕਰੋ।
ਚਲੋ।
ਬਾਕੀ ਜਿੰਨੇ ਬਣੇ ਆ
ਆਹ ਹੁਣ ਆਪਣਾ ਗਿਆ ਜੇ ਬਾਅਦ ਮਟੀਰੀਅਲ ਆ ਕਰਨ ਵੱਧ ਗਿਆ।
ਕੋਈ ਗੱਲ ਨਹੀਂ। ਨਾ, ਨਾ, ਨਾ ਕਰੋ ਮੰਮੀ ਏਦਾਂ।
ਨਹੀਂ, ਉਹ ਫਿਰ ਪੁੱਤ ਹੁਣੇ ਸੁੱਟਣਾ ਥੋੜਾ ਦੇਸੀ ਵੀ ਆਹ ਫਰਿੱਜ 'ਚ ਰੱਖ ਦਿੰਦੀ ਮੈਂ।
ਇਹ ਆ ਵੀ ਹੁਣ ਖਾ ਕੇ ਪਤਾ ਲੱਗੂ ਵੀ ਕਿੱਦਾਂ ਦੇ ਬਣੇ ਆ। ਵੈਸੇ ਲਾਗੇ ਕਰਾ ਕੇ ਮੈਨੂੰ ਦੱਸ ਦੇ ਕਿ ਕਿੱਦਾਂ ਦੇ ਬਣੇ ਆ। ਵੇਖੋ ਵੀ ਵੇਖਣ 'ਚ ਕਿੰਨੇ ਵਧੀਆ ਲੱਗਣ ਡੇ ਤੇ ਖਾਣ 'ਚ ਕਿੰਨੇ ਵਧੀਆ ਲੱਗਣ ਡੇ ਹੋਣੇ। ਤੇ ਆਹ ਵਾ ਜੀ ਹੈਵਲ ਦਾ ਜਿਹੜਾ ਆਪਾਂ ਲਿਆਂਦਾ ਟੋਸਟਰ।
ਚਲੋ ਜੀ।
ਨਹੀਂ, ਨਹੀਂ, ਹਜੇ ਨਹੀਂ ਹੋਇਆ।
ਹੋ ਗਿਆ ਕਰਨਾ।
ਉਧਰ ਬਣਾਈ ਆ ਜੀ, ਮੈਂ ਚਾਹ ਬਣਾਈ ਆ, ਉਹ ਵੇਖੋ।
ਅਸਲ 'ਚ ਪਤਾ ਕੀ ਹੋਇਆ ਵਾ?
ਹਾਂ, ਹਾਂ।
ਇਹਦੀ ਆਉਂਦੀ ਆ ਵੇ, ਬਣ ਗਿਆ।
ਉਹ ਰਹਿੰਦਾ ਜੇ ਪਰਲਾ।
ਨਹੀਂ, ਨਹੀਂ, ਇਹ ਆ ਵੇ।
ਹਾਂ, ਵੇਖਣ 'ਚ ਵੇਖੋ ਤੇ ਕਿੰਨੇ ਕ੍ਰਿਸਪੀ ਤੇ ਯਮੀ ਲੱਗਣ ਡਏ ਆ।
ਅੱਛਾ ਜੀ, ਹੁਣ ਆਪਾਂ ਇਹਦੇ ਉੱਪਰ
ਇਹ ਇਦਾਂ ਵਾ ਵੀ ਇਹ ਹੁਣ ਪਾਪਾ ਨੇ ਤੇ ਖਾਣੇ ਨਹੀਂ ਹੋਣੇ। ਹੈ ਮੰਮੀ?
ਕਿਉਂ, ਕੀ ਗੱਲ, ਪਾਪਾ ਨੇ ਕਿਉਂ ਨਹੀਂ ਖਾਣੇ?
ਪਾਪਾ ਨੂੰ ਹੋਇਆ ਵਾ ਜੀ ਟਾਈਫਾਇਡ ਹੈ ਨਾ, ਤੇ ਪਾਪਾ ਨੇ ਨਹੀਂ ਖਾਣੇ। ਤੇ ਨਹੀਂ, ਮੈਂ ਇਕੱਲੇ ਨੇ ਕਾਹਲੀ ਖਾਣੇ?
ਇਕੱਲੇ ਨੇ ਖਾਣੇ।
ਕਰ ਦੋ।
ਖੁੱਲ੍ਹਾ ਰਹਿਣ ਦੇ ਦੋ।
2 ਮਿੰਟ ਰਹਿਣ ਦਿਓ। ਲਓ ਜੀ।
ਆ ਲਓ ਜੀ।
ਰੈਡੀ ਸਟੈਡੀ ਇੰਡੀਆ ਗੋ
ਸੈਂਡਵਿਚ ਹੋ ਗਏ ਜੀ ਆਪਣੇ ਤਿਆਰ। ਤੇ ਹੁਣ ਖਾ ਕੇ ਤੁਹਾਨੂੰ ਟੇਸਟ ਦੱਸਦੇ ਹਾਂ ਕਿੱਦਾਂ ਦਾ ਵਾ।
ਚਲੋ ਜੀ। ਮੈਂ ਵੇਖਣ ਜਦੋਂ ਤੁਸੀਂ ਆਪ ਦੱਸੋ ਵੀ ਕਿੱਦਾਂ ਦੇ ਲੱਗਣ ਡੇ ਤੁਹਾਨੂੰ। ਖਾਧੇ ਇਦਾਂ ਦੇ ਰੈਸਟੋਰੈਂਟ 'ਚ ਹੁੰਦੇ ਨੇ ਜਿੱਦਾਂ ਦੇ ਆਪਾਂ ਬਣਾ ਛੱਡੇ ਆ ਮੈਂ ਤੇ ਮੰਮੀ ਨੇ। ਇਹ ਫਿਰ ਆਪਾਂ ਦੋਵੇਂ ਸ਼ੈਫ ਆ ਨਾ ਤਗੜੇ, ਕਿਉਂ ਮੰਮੀ?
ਲਿਆਵੀਂ।
ਮਿਹਨਤ ਬੜੀ ਲੱਗੀ ਵੈਸੇ ਮੇਰੀ।
ਵੇਖੋ ਖਾ ਕੇ। ਚਾਹ ਵੀ।
ਪਾਪਾ ਆਪੇ ਦੱਸਿਓ ਵੀ ਆਹ ਉਦਾਂ ਜਿੱਦਾਂ ਰੈਸਟੋਰੈਂਟ 'ਚ ਆਪਾਂ ਖਾਂਦੇ ਹੁੰਦੇ ਉਦਾਂ ਦੇ ਆ ਨਾ? ਲੱਗਦੇ ਕਿ ਨਹੀਂ ਉਦਾਂ ਦੇ ਸੇਮ?
ਵੇਖਣ ਤੋਂ ਲੱਗਣ ਡਿਆ।
ਟੇਸਟ ਵੀ ਤੁਹਾਨੂੰ ਉਦਾਂ ਦਾ ਲੱਗਣਾ ਵਾ ਕਿਉਂਕਿ ਇਹ ਕਰਨ ਨੇ ਬਣਾਏ ਆ ਨਾ ਫਿਰ।
ਆਹ ਲਓ ਵੱਡਾ।
ਮੰਮੀ ਸੌਸ ਲਿਆ ਦਾਂ? ਰੁਕ ਇੱਕ ਮਿੰਟ, ਮੈਂ ਸੌਸ ਲੈ ਕੇ ਆਉਣਾ ਉੱਪਰ।
ਦੱਸੋ ਖਾ ਕੇ।
ਕਰਨ ਆ ਤੱਤ।
ਐ ਪੂਰੇ ਸਵਾਦ ਹੋਣੇ।
ਮੈਂ ਜਿਹਨੇ ਮਿਹਨਤ ਕੀਤੀ, ਮੈਨੂੰ ਵੀ ਇੱਕ ਪੀਸ ਲੈ ਕੇ ਵੇਖ ਲੈਣ ਦੇ ਭਲਾ, ਮੈਂ ਵੀ ਭੈਣ ਭਰਾਵਾਂ
ਬਹੁਤ ਹੀ ਟੇਸਟ, ਬਹੁਤ ਹੀ। ਮੰਨ ਗਏ ਨਾ?
ਬਹੁਤ ਸਵਾਦ ਬਣੇ। ਪਤਾ ਗੱਲ ਕੀ ਆ, ਪਕੌੜੇ ਖਾ ਖਾ ਕੇ ਬਹੁਤ ਹੁੰਦਾ ਜਾਂਦਾ ਹੈਵੀ ਕੰਮ ਇਹ ਥੋੜੇ ਜਿਹੇ, ਚਲੋ।
ਵੀ ਇਹ ਵੀ ਥੋੜੇ ਜਿਹੇ ਉਦਾਂ ਦਾ ਲਾ ਲਓ, ਪਰ ਇਹ ਘੱਟ ਹੈਵੀ ਉਹਦੇ ਨਾਲੋਂ, ਪਕੌੜਿਆਂ ਨਾਲੋਂ, ਕਿਉਂਕਿ ਉਹ ਤੁਹਾਨੂੰ ਪਤਾ ਵਾ ਵੀ ਕਿੰਨੇ ਤੇਲ 'ਚ ਨਿਕਲਦੇ ਆ।
ਪਰ ਬਹੁਤ ਟੇਸਟ ਬਣੇ ਆ। ਤੇ ਹੁਣ ਆਪਾਂ ਨਾ ਕਿਸੇ ਦਿਨ ਆਲੂ ਫਿਲ ਕਰਕੇ ਉਹ ਵੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਦੱਸਾਂਗੇ ਬਣਾ ਕੇ। ਬਾਕੀ ਤੁਸੀਂ ਵੀ ਸਾਰੇ ਭੈਣ ਭਰਾਵਾਂ ਨੂੰ ਦੱਸਿਓ ਵੀ ਤੁਸੀਂ ਕਿਹੜੇ ਤਰੀਕੇ
ਇਹ ਰੈਸਿਪੀ ਜੀ ਮੈਂ ਦੱਸੀ ਇਹਨਾਂ ਨੂੰ ਇੱਕ, ਮੈਂ ਆਲੂਆਂ ਵਾਲੀ, ਮੈਂ ਤਾਂ ਆਲੂ ਉਬਾਲ ਤੇ ਸੀ।
ਇਹਨੇ ਨਹੀਂ, ਇਹ ਤਾਂ ਬੇਟੀ ਆਂਦੀ ਵੀ ਏਦਾਂ ਬਣਾਉਣੀ, ਇਹ ਕਹਿੰਦਾ ਸੀ ਆਲੂ ਫਿਲ ਕਰਕੇ।
ਪਰ ਇਹ ਵੀ ਤੇ ਮੈਂ ਹੀ ਦੱਸਿਆ ਵੀ ਉਹਦੇ ਵਿੱਚ ਆਹ ਚੀਜ਼ਾਂ ਪੈਂਦੀਆਂ।
ਨਹੀਂ, ਸਾਨੂੰ ਤਾਂ ਪਤਾ ਹੀ ਐਵੇਂ ਹੋ ਗਏ ਨਾ।
ਨਾ, ਨਾ। ਐ ਵੀ ਇਹ ਤੇ ਮੈਂ ਦੱਸਿਆ ਨਾ ਪਰ।
ਚਲੋ।
ਚਲੋ।
ਬੱਚੇ ਦੱਸ ਹੀ ਦਿੰਦੇ ਆ।
ਹਾਂ।
ਚਲੋ ਹੁਣ ਅਗਲੀ ਵਾਰੀ ਮਿਲਾਂਗੇ ਹੁਣ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਤੇ ਵੀਡੀਓ ਨੂੰ ਤੇ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਆਪਣਾ ਸਹਿਯੋਗ ਦਿਓ।